ਨਿਊਜ਼ੀਲੈਂਡ ਦੇ ਸਾਬਕਾ ਪ੍ਰਧਾਨ ਮੰਤਰੀ ਡੈਮ ਜੈਸਿੰਡਾ ਆਰਡਨ ਅਤੇ ਤਿੰਨ ਹੋਰ ਪੈਂਡੇਮਿਕ ਏਰਾ ਮਿਨਿਸਟਰ ਨੇ ਅਗਲੇ ਹਫ਼ਤੇ ਕੋਵਿਡ-19 ਜਾਂਚ ਦੀ ਪਬਲਿਕ ਹੀਅਰਿੰਗ ਵਿੱਚ ਪੇਸ਼ ਹੋਣ ਤੋਂ ਇਨਕਾਰ ਕਰ ਦਿੱਤਾ ਹੈ। ਮਹਾਮਾਰੀ ਪ੍ਰਤੀਕਿਰਿਆ ਦੀ ਰਾਇਲ ਕਮਿਸ਼ਨ ਆਫ ਇਨਕੁਆਇਰੀ the chairperson grant ਇੰਗਲਸਵਰਥ ਕੈਸੀ ਨੇ ਕਿਹਾ ਹੈ ਕਿ ਸੁਣਵਾਈ ਦੇ ਦੂਜੇ ਹਫ਼ਤੇ ਹੁਣ ਜਾਇਜ਼ ਨਹੀਂ ਰਹੇ ਹਨ। ਜਾਂਚ ਦੁਆਰਾ ਲਿਆ ਗਿਆ ਫੈਸਲਾ ਸਾਬਕਾ ਮੰਤਰੀਆਂ ਆਰਡਨ, ਕ੍ਰਿਸ ਹਿਪਕਿੰਸ, ਗ੍ਰਾਂਟ ਰਾਬਰਟਸਨ ਅਤੇ ਆਇਸ਼ਾ ਵਿਰਾਲ ਦੁਆਰਾ ਸਾਂਝੇ ਤੌਰ ਤੇ ਜਨਤਕ ਤੌਰ ਤੇ ਸਵਾਲਾਂ ਦੇ ਜਵਾਬ ਦੇਣ ਦੀ ਪੇਸ਼ਕਸ਼ ਨੂੰ ਰੱਦ ਕਰਨ ਤੋਂ ਬਾਅਦ ਲਿਆ ਗਿਆ ਹੈ। ਇਲਿੰਗਵਰਥ ਨੇ ਕਿਹਾ ਹੈ ਕਿ ਸਾਬਕਾ ਲੇਬਰ ਸਰਕਾਰ ਦੇ ਮੰਤਰੀਆਂ ਨੇ ਨਿੱਜੀ ਇੰਟਰਵਿਊ ਰਾਹੀਂ ਮਹੱਤਵਪੂਰਨ ਜਾਣਕਾਰੀ ਪ੍ਰਦਾਨ ਕੀਤੀ ਸੀ ਅਤੇ ਉਹਨਾਂ ਨੂੰ ਵਿਸ਼ਵਾਸ ਸੀ ਕਿ ਗੈਰਹਾਜ਼ਰੀ ਜਾਣਕਾਰੀ ਪ੍ਰਾਪਤ ਕਰਨ ਦੀ ਸਾਡੀ ਯੋਗਤਾ ਵਿੱਚ ਰੁਕਾਵਟ ਨਹੀਂ ਪਾਵੇਗੀ। ਪਰ ਜਾਂਚ ਚੇਅਰਪਰਸਨ ਨੇ ਕਿਹਾ ਹੈ ਕਿ ਮੰਤਰੀਆਂ ਨੂੰ ਪੇਸ਼ ਹੋਣ ਲਈ ਸੰਮਣ ਜਾਰੀ ਕਰਨਾ ਕਾਨੂੰਨ ਅਤੇ ਵਿਰੋਧੀ ਹੁੰਦਾ ਹੈ। ਉਹਨਾਂ ਨੇ ਕਿਹਾ ਹੈ ਕਿ ਸਾਡਾ ਵਿਚਾਰ ਹੈ ਕਿ ਸੰਮਣ ਅਣਚਾਹੇ ਹਨ, ਕਿਉਂਕਿ ਸਾਬਕਾ ਮਿਨਿਸਟਰ ਜਾਂਚ ਦੇ ਸਬੂਤ ਇਕੱਠੇ ਕਰਨ ਵਿੱਚ ਸਹਿਯੋਗ ਕਰਨਾ ਜਾਰੀ ਰੱਖ ਰਹੇ ਹਨ। ਤੁਹਾਨੂੰ ਦੱਸ ਦਈਏ ਕਿ 7 ਅਗਸਤ ਨੂੰ ਜਾਂਚ ਲਈ ਸੱਦੇ ਗਏ ਚਾਰ ਸਿਆਸਤਦਾਨਾਂ ਨੇ ਸੱਦੇ ਨੂੰ ਠੁਕਰਾ ਦਿੱਤਾ ਸੀ, ਇਹ ਦਲੀਲ ਦਿੰਦੇ ਹੋਏ ਕਿ ਮੰਤਰੀਆਂ ਦੀ ਜਨਤਕ ਸੁਣਵਾਈ ਦੀ ਬਜਾਏ ਨਿੱਜੀ ਤੌਰ ਤੇ ਇੰਟਰਵਿਊ ਕੀਤੀ ਜਾਣੀ ਚਾਹੀਦੀ ਹੈ। ਉਹਨਾਂ ਦਾਅਵਾ ਕੀਤਾ ਸੀ ਕਿ ਨਿੱਜੀ ਇੰਟਰਵਿਊਆਂ ਦੇ ਵਿੱਚ ਪਹਿਲਾਂ ਤੋਂ ਪੁੱਛੇ ਗਏ ਸਵਾਲਾਂ ਨੂੰ ਦੁਹਰਾਉਣਾ ਪੁੱਛਗਿੱਛ ਦੁਆਰਾ ਪ੍ਰਦਾਨ ਕੀਤੇ ਗਏ ਸੰਖੇਪ ਦੇ ਅਨੁਸਾਰ ਜਾਣਕਾਰੀ ਪੂਰਨ ਹੋਣ ਦੀ ਬਜਾਏ ਪ੍ਰਦਰਸ਼ਨਕਾਰੀ ਹੋਵੇਗਾ। ਸੁਣਵਾਈ ਨੂੰ ਲਾਈਵ ਸਟ੍ਰੀਮ ਕਰਨ ਨਾਲ ਰਿਕਾਰਡਿੰਗਾਂ ਦੀ ਹੇਰਾਫੇਰੀ ਜਾਂ ਹੋਰ ਤਰੀਕੇ ਨਾਲ ਦੁਰਵਰਤੋਂ ਹੋਣ ਦੇ ਜੋਖਮ ਵੀ ਪੈਦਾ ਹੋਏ ਹਨ। ਇਹ ਜੋਖਮ ਸੀ ਕਿ ਪਹਿਲਾਂ ਤੋਂ ਅਨੁਮਾਨ ਲਗਾਇਆ ਜਾ ਸਕਦਾ ਸੀ ਕਿ ਇਹ ਸਾਰੀ ਪ੍ਰਕਿਰਿਆ ਯੋਜਨਾਬੱਧ ਕੀਤੀ ਗਈ ਸੀ। ਸੰਭਾਵੀ ਦੁਰਵਿਵਹਾਰ ਬਾਰੇ ਵੀ ਚਿੰਤਾਵਾਂ ਸਨ। ਉਹਨਾਂ ਨੇ ਕਿਹਾ ਕਿ ਸਾਡੀ ਜੁਲਾਈ ਦੀ ਸੁਣਵਾਈ ਤੋਂ ਬਾਅਦ ਗਵਾਹਾਂ ਅਤੇ ਹੋਰਾਂ ਤੇ ਅਜਿਹੇ ਦੁਰਵਿਵਹਾਰ ਦੇ ਸਬੂਤ ਵੀ ਸਾਹਮਣੇ ਆਏ ਹਨ। ਆਰਡਨ ਦੇ ਬੁਲਾਰੇ ਨੇ ਪਹਿਲਾਂ ਜੁਲਾਈ ਦੇ ਵਿੱਚ ਕਿਹਾ ਸੀ ਕਿ ਉਹ ਕਮਿਸ਼ਨ ਨੂੰ ਸਬੂਤ ਪ੍ਰਦਾਨ ਕਰੇਗੀ, ਪਰ ਜਨਤਕ ਸੁਣਵਾਈ ਵਿੱਚ ਪੇਸ਼ ਹੋਣ ਲਈ ਉਹ ਵਚਨਬੱਧ ਬਿਲਕੁਲ ਵੀ ਨਹੀਂ ਹੈ। ਉਹਨਾਂ ਨੇ ਕਿਹਾ ਸੀ ਕਿ ਸਾਡੇ ਸਾਬਕਾ ਮੰਤਰੀ ਨਿੱਜੀ ਇੰਟਰਵਿਊਆਂ ਵਿੱਚ ਸਹਿਯੋਗ ਕਰ ਰਹੇ ਹਨ ਅਤੇ ਲੋੜ ਅਨੁਸਾਰ ਹੋਰ ਸਵਾਲਾਂ ਦੇ ਜਵਾਬ ਦੇਣ ਲਈ ਵੀ ਸਹਿਮਤ ਹੋਏ ਸਨ। ਰਾਸ਼ਟਰੀ ਸੰਸਦ ਮੈਂਬਰ ਅਤੇ ਸੀਨੀਅਰ ਪਾਰਟੀ ਆਗੂ ਕ੍ਰਿਸ ਬਿਸ਼ਪ ਨੇ ਕਿਹਾ ਕਿ ਸਾਬਕਾ ਕੋਵਿਡ-19 ਮੰਤਰੀ ਅਤੇ ਮੌਜੂਦਾ ਲੇਬਰ ਨੇਤਾ ਕ੍ਰਿਸ ਹਿਪਕਿੰਸ ਆਪਣੇ ਰਿਕਾਰਡ ਤੋਂ ਭੱਜ ਰਹੇ ਹਨ। ਇਸੇ ਦੌਰਾਨ ਐਕਟ ਨੇਤਾ ਡੇਵਿਡ ਸਮੋਰ ਨੇ ਕਿਹਾ ਹੈ ਕਿ ਇਨਕਾਰ ਦਾ ਮਤਲਬ ਹੈ ਕਿ ਹਿਪਕਿੰਸ ਵਿਰੋਧੀ ਧਿਰ ਦੇ ਨੇਤਾ ਵਜੋਂ ਕੰਮ ਕਰਨ ਦੇ ਯੋਗ ਹੀ ਨਹੀਂ ਹਨ। ਸਰਕਾਰ ਵਿੱਚ ਵਾਪਸ ਆਉਣ ਦੀ ਤਾਂ ਹੁਣ ਗੱਲ ਹੀ ਛੱਡ ਦਿਓ। ਨਿਊਜ਼ੀਲੈਂਡ ਦੇ ਸਾਬਕਾ ਪ੍ਰਧਾਨ ਮੰਤਰੀ ਡੈਮ ਜੈਸਿੰਡਾ ਆਰਡਨ ਅਤੇ ਤਿੰਨ ਹੋਰ ਪੈਂਡੇਮਿਕ ਏਰਾ ਮਿਨਿਸਟਰ ਨੇ ਅਗਲੇ ਹਫ਼ਤੇ ਕੋਵਿਡ-19 ਜਾਂਚ ਦੀ ਪਬਲਿਕ ਹੀਅਰਿੰਗ ਵਿੱਚ ਪੇਸ਼ ਹੋਣ ਤੋਂ ਇਨਕਾਰ ਕਰ ਦਿੱਤਾ ਹੈ। ਮਹਾਮਾਰੀ ਪ੍ਰਤੀਕਿਰਿਆ ਦੀ ਰਾਇਲ ਕਮਿਸ਼ਨ ਆਫ ਇਨਕੁਆਇਰੀ the chairperson grant ਇੰਗਲਸਵਰਥ ਕੈਸੀ ਨੇ ਕਿਹਾ ਹੈ ਕਿ ਸੁਣਵਾਈ ਦੇ ਦੂਜੇ ਹਫ਼ਤੇ ਹੁਣ ਜਾਇਜ਼ ਨਹੀਂ ਰਹੇ ਹਨ। ਜਾਂਚ ਦੁਆਰਾ ਲਿਆ ਗਿਆ ਫੈਸਲਾ ਸਾਬਕਾ ਮੰਤਰੀਆਂ ਆਰਡਨ, ਕ੍ਰਿਸ ਹਿਪਕਿੰਸ, ਗ੍ਰਾਂਟ ਰਾਬਰਟਸਨ ਅਤੇ ਆਇਸ਼ਾ ਵਿਰਾਲ ਦੁਆਰਾ ਸਾਂਝੇ ਤੌਰ ਤੇ ਜਨਤਕ ਤੌਰ ਤੇ ਸਵਾਲਾਂ ਦੇ ਜਵਾਬ ਦੇਣ ਦੀ ਪੇਸ਼ਕਸ਼ ਨੂੰ ਰੱਦ ਕਰਨ ਤੋਂ ਬਾਅਦ ਲਿਆ ਗਿਆ ਹੈ। ਇਲਿੰਗਵਰਥ ਨੇ ਕਿਹਾ ਹੈ ਕਿ ਸਾਬਕਾ ਲੇਬਰ ਸਰਕਾਰ ਦੇ ਮੰਤਰੀਆਂ ਨੇ ਨਿੱਜੀ ਇੰਟਰਵਿਊ ਰਾਹੀਂ ਮਹੱਤਵਪੂਰਨ ਜਾਣਕਾਰੀ ਪ੍ਰਦਾਨ ਕੀਤੀ ਸੀ ਅਤੇ ਉਹਨਾਂ ਨੂੰ ਵਿਸ਼ਵਾਸ ਸੀ ਕਿ ਗੈਰਹਾਜ਼ਰੀ ਜਾਣਕਾਰੀ ਪ੍ਰਾਪਤ ਕਰਨ ਦੀ ਸਾਡੀ ਯੋਗਤਾ ਵਿੱਚ ਰੁਕਾਵਟ ਨਹੀਂ ਪਾਵੇਗੀ। ਪਰ ਜਾਂਚ ਚੇਅਰਪਰਸਨ ਨੇ ਕਿਹਾ ਹੈ ਕਿ ਮੰਤਰੀਆਂ ਨੂੰ ਪੇਸ਼ ਹੋਣ ਲਈ ਸੰਮਣ ਜਾਰੀ ਕਰਨਾ ਕਾਨੂੰਨ ਅਤੇ ਵਿਰੋਧੀ ਹੁੰਦਾ ਹੈ। ਉਹਨਾਂ ਨੇ ਕਿਹਾ ਹੈ ਕਿ ਸਾਡਾ ਵਿਚਾਰ ਹੈ ਕਿ ਸੰਮਣ ਅਣਚਾਹੇ ਹਨ, ਕਿਉਂਕਿ ਸਾਬਕਾ ਮਿਨਿਸਟਰ ਜਾਂਚ ਦੇ ਸਬੂਤ ਇਕੱਠੇ ਕਰਨ ਵਿੱਚ ਸਹਿਯੋਗ ਕਰਨਾ ਜਾਰੀ ਰੱਖ ਰਹੇ ਹਨ। ਤੁਹਾਨੂੰ ਦੱਸ ਦਈਏ ਕਿ 7 ਅਗਸਤ ਨੂੰ ਜਾਂਚ ਲਈ ਸੱਦੇ ਗਏ ਚਾਰ ਸਿਆਸਤਦਾਨਾਂ ਨੇ ਸੱਦੇ ਨੂੰ ਠੁਕਰਾ ਦਿੱਤਾ ਸੀ, ਇਹ ਦਲੀਲ ਦਿੰਦੇ ਹੋਏ ਕਿ ਮੰਤਰੀਆਂ ਦੀ ਜਨਤਕ ਸੁਣਵਾਈ ਦੀ ਬਜਾਏ ਨਿੱਜੀ ਤੌਰ ਤੇ ਇੰਟਰਵਿਊ ਕੀਤੀ ਜਾਣੀ ਚਾਹੀਦੀ ਹੈ। ਉਹਨਾਂ ਦਾਅਵਾ ਕੀਤਾ ਸੀ ਕਿ ਨਿੱਜੀ ਇੰਟਰਵਿਊਆਂ ਦੇ ਵਿੱਚ ਪਹਿਲਾਂ ਤੋਂ ਪੁੱਛੇ ਗਏ ਸਵਾਲਾਂ ਨੂੰ ਦੁਹਰਾਉਣਾ ਪੁੱਛਗਿੱਛ ਦੁਆਰਾ ਪ੍ਰਦਾਨ ਕੀਤੇ ਗਏ ਸੰਖੇਪ ਦੇ ਅਨੁਸਾਰ ਜਾਣਕਾਰੀ ਪੂਰਨ ਹੋਣ ਦੀ ਬਜਾਏ ਪ੍ਰਦਰਸ਼ਨਕਾਰੀ ਹੋਵੇਗਾ। ਸੁਣਵਾਈ ਨੂੰ ਲਾਈਵ ਸਟ੍ਰੀਮ ਕਰਨ ਨਾਲ ਰਿਕਾਰਡਿੰਗਾਂ ਦੀ ਹੇਰਾਫੇਰੀ ਜਾਂ ਹੋਰ ਤਰੀਕੇ ਨਾਲ ਦੁਰਵਰਤੋਂ ਹੋਣ ਦੇ ਜੋਖਮ ਵੀ ਪੈਦਾ ਹੋਏ ਹਨ। ਇਹ ਜੋਖਮ ਸੀ ਕਿ ਪਹਿਲਾਂ ਤੋਂ ਅਨੁਮਾਨ ਲਗਾਇਆ ਜਾ ਸਕਦਾ ਸੀ ਕਿ ਇਹ ਸਾਰੀ ਪ੍ਰਕਿਰਿਆ ਯੋਜਨਾਬੱਧ ਕੀਤੀ ਗਈ ਸੀ। ਸੰਭਾਵੀ ਦੁਰਵਿਵਹਾਰ ਬਾਰੇ ਵੀ ਚਿੰਤਾਵਾਂ ਸਨ। ਉਹਨਾਂ ਨੇ ਕਿਹਾ ਕਿ ਸਾਡੀ ਜੁਲਾਈ ਦੀ ਸੁਣਵਾਈ ਤੋਂ ਬਾਅਦ ਗਵਾਹਾਂ ਅਤੇ ਹੋਰਾਂ ਤੇ ਅਜਿਹੇ ਦੁਰਵਿਵਹਾਰ ਦੇ ਸਬੂਤ ਵੀ ਸਾਹਮਣੇ ਆਏ ਹਨ। ਆਰਡਨ ਦੇ ਬੁਲਾਰੇ ਨੇ ਪਹਿਲਾਂ ਜੁਲਾਈ ਦੇ ਵਿੱਚ ਕਿਹਾ ਸੀ ਕਿ ਉਹ ਕਮਿਸ਼ਨ ਨੂੰ ਸਬੂਤ ਪ੍ਰਦਾਨ ਕਰੇਗੀ, ਪਰ ਜਨਤਕ ਸੁਣਵਾਈ ਵਿੱਚ ਪੇਸ਼ ਹੋਣ ਲਈ ਉਹ ਵਚਨਬੱਧ ਬਿਲਕੁਲ ਵੀ ਨਹੀਂ ਹੈ। ਉਹਨਾਂ ਨੇ ਕਿਹਾ ਸੀ ਕਿ ਸਾਡੇ ਸਾਬਕਾ ਮੰਤਰੀ ਨਿੱਜੀ ਇੰਟਰਵਿਊਆਂ ਵਿੱਚ ਸਹਿਯੋਗ ਕਰ ਰਹੇ ਹਨ ਅਤੇ ਲੋੜ ਅਨੁਸਾਰ ਹੋਰ ਸਵਾਲਾਂ ਦੇ ਜਵਾਬ ਦੇਣ ਲਈ ਵੀ ਸਹਿਮਤ ਹੋਏ ਸਨ। ਰਾਸ਼ਟਰੀ ਸੰਸਦ ਮੈਂਬਰ ਅਤੇ ਸੀਨੀਅਰ ਪਾਰਟੀ ਆਗੂ ਕ੍ਰਿਸ ਬਿਸ਼ਪ ਨੇ ਕਿਹਾ ਕਿ ਸਾਬਕਾ ਕੋਵਿਡ-19 ਮੰਤਰੀ ਅਤੇ ਮੌਜੂਦਾ ਲੇਬਰ ਨੇਤਾ ਕ੍ਰਿਸ ਹਿਪਕਿੰਸ ਆਪਣੇ ਰਿਕਾਰਡ ਤੋਂ ਭੱਜ ਰਹੇ ਹਨ। ਇਸੇ ਦੌਰਾਨ ਐਕਟ ਨੇਤਾ ਡੇਵਿਡ ਸਮੋਰ ਨੇ ਕਿਹਾ ਹੈ ਕਿ ਇਨਕਾਰ ਦਾ ਮਤਲਬ ਹੈ ਕਿ ਹਿਪਕਿੰਸ ਵਿਰੋਧੀ ਧਿਰ ਦੇ ਨੇਤਾ ਵਜੋਂ ਕੰਮ ਕਰਨ ਦੇ ਯੋਗ ਹੀ ਨਹੀਂ ਹਨ। ਸਰਕਾਰ ਵਿੱਚ ਵਾਪਸ ਆਉਣ ਦੀ ਤਾਂ ਹੁਣ ਗੱਲ ਹੀ ਛੱਡ ਦਿਓ। ਨਿਊਜ਼ੀਲੈਂਡ ਦੇ ਸਾਬਕਾ ਪ੍ਰਧਾਨ ਮੰਤਰੀ ਡੈਮ ਜੈਸਿੰਡਾ ਆਰਡਨ ਅਤੇ ਤਿੰਨ ਹੋਰ ਪੈਂਡੇਮਿਕ ਏਰਾ ਮਿਨਿਸਟਰ ਨੇ ਅਗਲੇ ਹਫ਼ਤੇ ਕੋਵਿਡ-19 ਜਾਂਚ ਦੀ ਪਬਲਿਕ ਹੀਅਰਿੰਗ ਵਿੱਚ ਪੇਸ਼ ਹੋਣ ਤੋਂ ਇਨਕਾਰ ਕਰ ਦਿੱਤਾ ਹੈ। ਮਹਾਮਾਰੀ ਪ੍ਰਤੀਕਿਰਿਆ ਦੀ ਰਾਇਲ ਕਮਿਸ਼ਨ ਆਫ ਇਨਕੁਆਇਰੀ the chairperson grant ਇੰਗਲਸਵਰਥ ਕੈਸੀ ਨੇ ਕਿਹਾ ਹੈ ਕਿ ਸੁਣਵਾਈ ਦੇ ਦੂਜੇ ਹਫ਼ਤੇ ਹੁਣ ਜਾਇਜ਼ ਨਹੀਂ ਰਹੇ ਹਨ। ਜਾਂਚ ਦੁਆਰਾ ਲਿਆ ਗਿਆ ਫੈਸਲਾ ਸਾਬਕਾ ਮੰਤਰੀਆਂ ਆਰਡਨ, ਕ੍ਰਿਸ ਹਿਪਕਿੰਸ, ਗ੍ਰਾਂਟ ਰਾਬਰਟਸਨ ਅਤੇ ਆਇਸ਼ਾ ਵਿਰਾਲ ਦੁਆਰਾ ਸਾਂਝੇ ਤੌਰ ਤੇ ਜਨਤਕ ਤੌਰ ਤੇ ਸਵਾਲਾਂ ਦੇ ਜਵਾਬ ਦੇਣ ਦੀ ਪੇਸ਼ਕਸ਼ ਨੂੰ ਰੱਦ ਕਰਨ ਤੋਂ ਬਾਅਦ ਲਿਆ ਗਿਆ ਹੈ। ਇਲਿੰਗਵਰਥ ਨੇ ਕਿਹਾ ਹੈ ਕਿ ਸਾਬਕਾ ਲੇਬਰ ਸਰਕਾਰ ਦੇ ਮੰਤਰੀਆਂ ਨੇ ਨਿੱਜੀ ਇੰਟਰਵਿਊ ਰਾਹੀਂ ਮਹੱਤਵਪੂਰਨ ਜਾਣਕਾਰੀ ਪ੍ਰਦਾਨ ਕੀਤੀ ਸੀ ਅਤੇ ਉਹਨਾਂ ਨੂੰ ਵਿਸ਼ਵਾਸ ਸੀ ਕਿ ਗੈਰਹਾਜ਼ਰੀ ਜਾਣਕਾਰੀ ਪ੍ਰਾਪਤ ਕਰਨ ਦੀ ਸਾਡੀ ਯੋਗਤਾ ਵਿੱਚ ਰੁਕਾਵਟ ਨਹੀਂ ਪਾਵੇਗੀ।
ਪਰ ਜਾਂਚ ਚੇਅਰਪਰਸਨ ਨੇ ਕਿਹਾ ਹੈ ਕਿ ਮੰਤਰੀਆਂ ਨੂੰ ਪੇਸ਼ ਹੋਣ ਲਈ ਸੰਮਣ ਜਾਰੀ ਕਰਨਾ ਕਾਨੂੰਨ ਅਤੇ ਵਿਰੋਧੀ ਹੁੰਦਾ ਹੈ। ਉਹਨਾਂ ਨੇ ਕਿਹਾ ਹੈ ਕਿ ਸਾਡਾ ਵਿਚਾਰ ਹੈ ਕਿ ਸੰਮਣ ਅਣਚਾਹੇ ਹਨ, ਕਿਉਂਕਿ ਸਾਬਕਾ ਮਿਨਿਸਟਰ ਜਾਂਚ ਦੇ ਸਬੂਤ ਇਕੱਠੇ ਕਰਨ ਵਿੱਚ ਸਹਿਯੋਗ ਕਰਨਾ ਜਾਰੀ ਰੱਖ ਰਹੇ ਹਨ। ਤੁਹਾਨੂੰ ਦੱਸ ਦਈਏ ਕਿ 7 ਅਗਸਤ ਨੂੰ ਜਾਂਚ ਲਈ ਸੱਦੇ ਗਏ ਚਾਰ ਸਿਆਸਤਦਾਨਾਂ ਨੇ ਸੱਦੇ ਨੂੰ ਠੁਕਰਾ ਦਿੱਤਾ ਸੀ, ਇਹ ਦਲੀਲ ਦਿੰਦੇ ਹੋਏ ਕਿ ਮੰਤਰੀਆਂ ਦੀ ਜਨਤਕ ਸੁਣਵਾਈ ਦੀ ਬਜਾਏ ਨਿੱਜੀ ਤੌਰ ਤੇ ਇੰਟਰਵਿਊ ਕੀਤੀ ਜਾਣੀ ਚਾਹੀਦੀ ਹੈ। ਉਹਨਾਂ ਦਾਅਵਾ ਕੀਤਾ ਸੀ ਕਿ ਨਿੱਜੀ ਇੰਟਰਵਿਊਆਂ ਦੇ ਵਿੱਚ ਪਹਿਲਾਂ ਤੋਂ ਪੁੱਛੇ ਗਏ ਸਵਾਲਾਂ ਨੂੰ ਦੁਹਰਾਉਣਾ ਪੁੱਛਗਿੱਛ ਦੁਆਰਾ ਪ੍ਰਦਾਨ ਕੀਤੇ ਗਏ ਸੰਖੇਪ ਦੇ ਅਨੁਸਾਰ ਜਾਣਕਾਰੀ ਪੂਰਨ ਹੋਣ ਦੀ ਬਜਾਏ ਪ੍ਰਦਰਸ਼ਨਕਾਰੀ ਹੋਵੇਗਾ। ਸੁਣਵਾਈ ਨੂੰ ਲਾਈਵ ਸਟ੍ਰੀਮ ਕਰਨ ਨਾਲ ਰਿਕਾਰਡਿੰਗਾਂ ਦੀ ਹੇਰਾਫੇਰੀ ਜਾਂ ਹੋਰ ਤਰੀਕੇ ਨਾਲ ਦੁਰਵਰਤੋਂ ਹੋਣ ਦੇ ਜੋਖਮ ਵੀ ਪੈਦਾ ਹੋਏ ਹਨ। ਇਹ ਜੋਖਮ ਸੀ ਕਿ ਪਹਿਲਾਂ ਤੋਂ ਅਨੁਮਾਨ ਲਗਾਇਆ ਜਾ ਸਕਦਾ ਸੀ ਕਿ ਇਹ ਸਾਰੀ ਪ੍ਰਕਿਰਿਆ ਯੋਜਨਾਬੱਧ ਕੀਤੀ ਗਈ ਸੀ। ਸੰਭਾਵੀ ਦੁਰਵਿਵਹਾਰ ਬਾਰੇ ਵੀ ਚਿੰਤਾਵਾਂ ਸਨ। ਉਹਨਾਂ ਨੇ ਕਿਹਾ ਕਿ ਸਾਡੀ ਜੁਲਾਈ ਦੀ ਸੁਣਵਾਈ ਤੋਂ ਬਾਅਦ ਗਵਾਹਾਂ ਅਤੇ ਹੋਰਾਂ ਤੇ ਅਜਿਹੇ ਦੁਰਵਿਵਹਾਰ ਦੇ ਸਬੂਤ ਵੀ ਸਾਹਮਣੇ ਆਏ ਹਨ। ਆਰਡਨ ਦੇ ਬੁਲਾਰੇ ਨੇ ਪਹਿਲਾਂ ਜੁਲਾਈ ਦੇ ਵਿੱਚ ਕਿਹਾ ਸੀ ਕਿ ਉਹ ਕਮਿਸ਼ਨ ਨੂੰ ਸਬੂਤ ਪ੍ਰਦਾਨ ਕਰੇਗੀ, ਪਰ ਜਨਤਕ ਸੁਣਵਾਈ ਵਿੱਚ ਪੇਸ਼ ਹੋਣ ਲਈ ਉਹ ਵਚਨਬੱਧ ਬਿਲਕੁਲ ਵੀ ਨਹੀਂ ਹੈ। ਉਹਨਾਂ ਨੇ ਕਿਹਾ ਸੀ ਕਿ ਸਾਡੇ ਸਾਬਕਾ ਮੰਤਰੀ ਨਿੱਜੀ ਇੰਟਰਵਿਊਆਂ ਵਿੱਚ ਸਹਿਯੋਗ ਕਰ ਰਹੇ ਹਨ ਅਤੇ ਲੋੜ ਅਨੁਸਾਰ ਹੋਰ ਸਵਾਲਾਂ ਦੇ ਜਵਾਬ ਦੇਣ ਲਈ ਵੀ ਸਹਿਮਤ ਹੋਏ ਸਨ। ਰਾਸ਼ਟਰੀ ਸੰਸਦ ਮੈਂਬਰ ਅਤੇ ਸੀਨੀਅਰ ਪਾਰਟੀ ਆਗੂ ਕ੍ਰਿਸ ਬਿਸ਼ਪ ਨੇ ਕਿਹਾ ਕਿ ਸਾਬਕਾ ਕੋਵਿਡ-19 ਮੰਤਰੀ ਅਤੇ ਮੌਜੂਦਾ ਲੇਬਰ ਨੇਤਾ ਕ੍ਰਿਸ ਹਿਪਕਿੰਸ ਆਪਣੇ ਰਿਕਾਰਡ ਤੋਂ ਭੱਜ ਰਹੇ ਹਨ। ਇਸੇ ਦੌਰਾਨ ਐਕਟ ਨੇਤਾ ਡੇਵਿਡ ਸਮੋਰ ਨੇ ਕਿਹਾ ਹੈ ਕਿ ਇਨਕਾਰ ਦਾ ਮਤਲਬ ਹੈ ਕਿ ਹਿਪਕਿੰਸ ਵਿਰੋਧੀ ਧਿਰ ਦੇ ਨੇਤਾ ਵਜੋਂ ਕੰਮ ਕਰਨ ਦੇ ਯੋਗ ਹੀ ਨਹੀਂ ਹਨ। ਸਰਕਾਰ ਵਿੱਚ ਵਾਪਸ ਆਉਣ ਦੀ ਤਾਂ ਹੁਣ ਗੱਲ ਹੀ ਛੱਡ ਦਿਓ। ਨਿਊਜ਼ੀਲੈਂਡ ਦੇ ਸਾਬਕਾ ਪ੍ਰਧਾਨ ਮੰਤਰੀ ਡੈਮ ਜੈਸਿੰਡਾ ਆਰਡਨ ਅਤੇ ਤਿੰਨ ਹੋਰ ਪੈਂਡੇਮਿਕ ਏਰਾ ਮਿਨਿਸਟਰ ਨੇ ਅਗਲੇ ਹਫ਼ਤੇ ਕੋਵਿਡ-19 ਜਾਂਚ ਦੀ ਪਬਲਿਕ ਹੀਅਰਿੰਗ ਵਿੱਚ ਪੇਸ਼ ਹੋਣ ਤੋਂ ਇਨਕਾਰ ਕਰ ਦਿੱਤਾ ਹੈ। ਮਹਾਮਾਰੀ ਪ੍ਰਤੀਕਿਰਿਆ ਦੀ ਰਾਇਲ ਕਮਿਸ਼ਨ ਆਫ ਇਨਕੁਆਇਰੀ the chairperson grant ਇੰਗਲਸਵਰਥ ਕੇਸੀ ਨੇ ਕਿਹਾ ਹੈ ਕਿ ਸੁਣਵਾਈ ਦੇ ਦੂਜੇ ਹਫ਼ਤੇ ਹੁਣ ਜਾਇਜ਼ ਨਹੀਂ ਰਹੇ ਹਨ। ਜਾਂਚ ਦੁਆਰਾ ਲਿਆ ਗਿਆ ਫੈਸਲਾ ਸਾਬਕਾ ਮੰਤਰੀਆਂ ਆਰਡਨ, ਕ੍ਰਿਸ ਹਿਪਕਿੰਸ, ਗ੍ਰਾਂਟ ਰਾਬਰਟਸਨ ਅਤੇ ਆਇਸ਼ਾ ਵਿਰਾਲ ਦੁਆਰਾ ਸਾਂਝੇ ਤੌਰ ਤੇ ਜਨਤਕ ਤੌਰ ਤੇ ਸਵਾਲਾਂ ਦੇ ਜਵਾਬ ਦੇਣ ਦੀ ਪੇਸ਼ਕਸ਼ ਨੂੰ ਰੱਦ ਕਰਨ ਤੋਂ ਬਾਅਦ ਲਿਆ ਗਿਆ ਹੈ। ਇਲਿੰਗਵਰਥ ਨੇ ਕਿਹਾ ਹੈ ਕਿ ਸਾਬਕਾ ਲੇਬਰ ਸਰਕਾਰ ਦੇ ਮੰਤਰੀਆਂ ਨੇ ਨਿੱਜੀ ਇੰਟਰਵਿਊ ਰਾਹੀਂ ਮਹੱਤਵਪੂਰਨ ਜਾਣਕਾਰੀ ਪ੍ਰਦਾਨ ਕੀਤੀ ਸੀ ਅਤੇ ਉਹਨਾਂ ਨੂੰ ਵਿਸ਼ਵਾਸ ਸੀ ਕਿ ਗੈਰਹਾਜ਼ਰੀ ਜਾਣਕਾਰੀ ਪ੍ਰਾਪਤ ਕਰਨ ਦੀ ਸਾਡੀ ਯੋਗਤਾ ਵਿੱਚ ਰੁਕਾਵਟ ਨਹੀਂ ਪਾਵੇਗੀ। ਪਰ ਜਾਂਚ ਚੇਅਰਪਰਸਨ ਨੇ ਕਿਹਾ ਹੈ ਕਿ ਮੰਤਰੀਆਂ ਨੂੰ ਪੇਸ਼ ਹੋਣ ਲਈ ਸੰਮਣ ਜਾਰੀ ਕਰਨਾ ਕਾਨੂੰਨ ਅਤੇ ਵਿਰੋਧੀ ਹੁੰਦਾ ਹੈ। ਉਹਨਾਂ ਨੇ ਕਿਹਾ ਹੈ ਕਿ ਸਾਡਾ ਵਿਚਾਰ ਹੈ ਕਿ ਸੰਮਣ ਅਣਚਾਹੇ ਹਨ, ਕਿਉਂਕਿ ਸਾਬਕਾ ਮਿਨਿਸਟਰ ਜਾਂਚ ਦੇ ਸਬੂਤ ਇਕੱਠੇ ਕਰਨ ਵਿੱਚ ਸਹਿਯੋਗ ਕਰਨਾ ਜਾਰੀ ਰੱਖ ਰਹੇ ਹਨ। ਤੁਹਾਨੂੰ ਦੱਸ ਦਈਏ ਕਿ 7 ਅਗਸਤ ਨੂੰ ਜਾਂਚ ਲਈ ਸੱਦੇ ਗਏ ਚਾਰ ਸਿਆਸਤਦਾਨਾਂ ਨੇ ਸੱਦੇ ਨੂੰ ਠੁਕਰਾ ਦਿੱਤਾ ਸੀ, ਇਹ ਦਲੀਲ ਦਿੰਦੇ ਹੋਏ ਕਿ ਮੰਤਰੀਆਂ ਦੀ ਜਨਤਕ ਸੁਣਵਾਈ ਦੀ ਬਜਾਏ ਨਿੱਜੀ ਤੌਰ ਤੇ ਇੰਟਰਵਿਊ ਕੀਤੀ ਜਾਣੀ ਚਾਹੀਦੀ ਹੈ। ਉਹਨਾਂ ਦਾਅਵਾ ਕੀਤਾ ਸੀ ਕਿ ਨਿੱਜੀ ਇੰਟਰਵਿਊਆਂ ਦੇ ਵਿੱਚ ਪਹਿਲਾਂ ਤੋਂ ਪੁੱਛੇ ਗਏ ਸਵਾਲਾਂ ਨੂੰ ਦੁਹਰਾਉਣਾ ਪੁੱਛਗਿੱਛ ਦੁਆਰਾ ਪ੍ਰਦਾਨ ਕੀਤੇ ਗਏ ਸੰਖੇਪ ਦੇ ਅਨੁਸਾਰ ਜਾਣਕਾਰੀ ਪੂਰਨ ਹੋਣ ਦੀ ਬਜਾਏ ਪ੍ਰਦਰਸ਼ਨਕਾਰੀ ਹੋਵੇਗਾ। ਸੁਣਵਾਈ ਨੂੰ ਲਾਈਵ ਸਟ੍ਰੀਮ ਕਰਨ ਨਾਲ ਰਿਕਾਰਡਿੰਗਾਂ ਦੀ ਹੇਰਾਫੇਰੀ ਜਾਂ ਹੋਰ ਤਰੀਕੇ ਨਾਲ ਦੁਰਵਰਤੋਂ ਹੋਣ ਦੇ ਜੋਖਮ ਵੀ ਪੈਦਾ ਹੋਏ ਹਨ। ਇਹ ਜੋਖਮ ਸੀ ਕਿ ਪਹਿਲਾਂ ਤੋਂ ਅਨੁਮਾਨ ਲਗਾਇਆ ਜਾ ਸਕਦਾ ਸੀ ਕਿ ਇਹ ਸਾਰੀ ਪ੍ਰਕਿਰਿਆ ਯੋਜਨਾਬੱਧ ਕੀਤੀ ਗਈ ਸੀ। ਸੰਭਾਵੀ ਦੁਰਵਿਵਹਾਰ ਬਾਰੇ ਵੀ ਚਿੰਤਾਵਾਂ ਸਨ। ਉਹਨਾਂ ਨੇ ਕਿਹਾ ਕਿ ਸਾਡੀ ਜੁਲਾਈ ਦੀ ਸੁਣਵਾਈ ਤੋਂ ਬਾਅਦ ਗਵਾਹਾਂ ਅਤੇ ਹੋਰਾਂ ਤੇ ਅਜਿਹੇ ਦੁਰਵਿਵਹਾਰ ਦੇ ਸਬੂਤ ਵੀ ਸਾਹਮਣੇ ਆਏ ਹਨ। ਆਰਡਨ ਦੇ ਬੁਲਾਰੇ ਨੇ ਪਹਿਲਾਂ ਜੁਲਾਈ ਦੇ ਵਿੱਚ ਕਿਹਾ ਸੀ ਕਿ ਉਹ ਕਮਿਸ਼ਨ ਨੂੰ ਸਬੂਤ ਪ੍ਰਦਾਨ ਕਰੇਗੀ, ਪਰ ਜਨਤਕ ਸੁਣਵਾਈ ਵਿੱਚ ਪੇਸ਼ ਹੋਣ ਲਈ ਉਹ ਵਚਨਬੱਧ ਬਿਲਕੁਲ ਵੀ ਨਹੀਂ ਹੈ। ਉਹਨਾਂ ਨੇ ਕਿਹਾ ਸੀ ਕਿ ਸਾਡੇ ਸਾਬਕਾ ਮੰਤਰੀ ਨਿੱਜੀ ਇੰਟਰਵਿਊਆਂ ਵਿੱਚ ਸਹਿਯੋਗ ਕਰ ਰਹੇ ਹਨ ਅਤੇ ਲੋੜ ਅਨੁਸਾਰ ਹੋਰ ਸਵਾਲਾਂ ਦੇ ਜਵਾਬ ਦੇਣ ਲਈ ਵੀ ਸਹਿਮਤ ਹੋਏ ਸਨ। ਰਾਸ਼ਟਰੀ ਸੰਸਦ ਮੈਂਬਰ ਅਤੇ ਸੀਨੀਅਰ ਪਾਰਟੀ ਆਗੂ ਕ੍ਰਿਸ ਬਿਸ਼ਪ ਨੇ ਕਿਹਾ ਕਿ ਸਾਬਕਾ ਕੋਵਿਡ-19 ਮੰਤਰੀ ਅਤੇ ਮੌਜੂਦਾ ਲੇਬਰ ਨੇਤਾ ਕ੍ਰਿਸ ਹਿਪਕਿੰਸ ਆਪਣੇ ਰਿਕਾਰਡ ਤੋਂ ਭੱਜ ਰਹੇ ਹਨ। ਇਸੇ ਦੌਰਾਨ ਐਕਟ ਨੇਤਾ ਡੇਵਿਡ ਸਮੋਰ ਨੇ ਕਿਹਾ ਹੈ ਕਿ ਇਨਕਾਰ ਦਾ ਮਤਲਬ ਹੈ ਕਿ ਹਿਪਕਿੰਸ ਵਿਰੋਧੀ ਧਿਰ ਦੇ ਨੇਤਾ ਵਜੋਂ ਕੰਮ ਕਰਨ ਦੇ ਯੋਗ ਹੀ ਨਹੀਂ ਹਨ। ਸਰਕਾਰ ਵਿੱਚ ਵਾਪਸ ਆਉਣ ਦੀ ਤਾਂ ਹੁਣ ਗੱਲ ਹੀ ਛੱਡ ਦਿਓ। ਨਿਊਜ਼ੀਲੈਂਡ ਦੇ ਸਾਬਕਾ ਪ੍ਰਧਾਨ ਮੰਤਰੀ ਡੈਮ ਜੈਸਿੰਡਾ ਆਰਡਨ ਅਤੇ ਤਿੰਨ ਹੋਰ ਪੈਂਡੇਮਿਕ ਏਰਾ ਮਿਨਿਸਟਰ ਨੇ ਅਗਲੇ ਹਫ਼ਤੇ ਕੋਵਿਡ-19 ਜਾਂਚ ਦੀ ਪਬਲਿਕ ਹੀਅਰਿੰਗ ਵਿੱਚ ਪੇਸ਼ ਹੋਣ ਤੋਂ ਇਨਕਾਰ ਕਰ ਦਿੱਤਾ ਹੈ। ਮਹਾਮਾਰੀ ਪ੍ਰਤੀਕਿਰਿਆ ਦੀ ਰਾਇਲ ਕਮਿਸ਼ਨ ਆਫ ਇਨਕੁਆਇਰੀ the chairperson grant ਇੰਗਲਸਵਰਥ ਕੇਸੀ ਨੇ ਕਿਹਾ ਹੈ ਕਿ ਸੁਣਵਾਈ ਦੇ ਦੂਜੇ ਹਫ਼ਤੇ ਹੁਣ ਜਾਇਜ਼ ਨਹੀਂ ਰਹੇ ਹਨ। ਜਾਂਚ ਦੁਆਰਾ ਲਿਆ ਗਿਆ ਫੈਸਲਾ ਸਾਬਕਾ ਮੰਤਰੀਆਂ ਆਰਡਨ, ਕ੍ਰਿਸ ਹਿਪਕਿੰਸ, ਗ੍ਰਾਂਟ ਰਾਬਰਟਸਨ ਅਤੇ ਆਇਸ਼ਾ ਵਿਰਾਲ ਦੁਆਰਾ ਸਾਂਝੇ ਤੌਰ ਤੇ ਜਨਤਕ ਤੌਰ ਤੇ ਸਵਾਲਾਂ ਦੇ ਜਵਾਬ ਦੇਣ ਦੀ ਪੇਸ਼ਕਸ਼ ਨੂੰ ਰੱਦ ਕਰਨ ਤੋਂ ਬਾਅਦ ਲਿਆ ਗਿਆ ਹੈ। ਇਲਿੰਗਵਰਥ ਨੇ ਕਿਹਾ ਹੈ ਕਿ ਸਾਬਕਾ ਲੇਬਰ ਸਰਕਾਰ ਦੇ ਮੰਤਰੀਆਂ ਨੇ ਨਿੱਜੀ ਇੰਟਰਵਿਊ ਰਾਹੀਂ ਮਹੱਤਵਪੂਰਨ ਜਾਣਕਾਰੀ ਪ੍ਰਦਾਨ ਕੀਤੀ ਸੀ ਅਤੇ ਉਹਨਾਂ ਨੂੰ ਵਿਸ਼ਵਾਸ ਸੀ ਕਿ ਗੈਰਹਾਜ਼ਰੀ ਜਾਣਕਾਰੀ ਪ੍ਰਾਪਤ ਕਰਨ ਦੀ ਸਾਡੀ ਯੋਗਤਾ ਵਿੱਚ ਰੁਕਾਵਟ ਨਹੀਂ ਪਾਵੇਗੀ। ਪਰ ਜਾਂਚ ਚੇਅਰਪਰਸਨ ਨੇ ਕਿਹਾ ਹੈ ਕਿ ਮੰਤਰੀਆਂ ਨੂੰ ਪੇਸ਼ ਹੋਣ ਲਈ ਸੰਮਣ ਜਾਰੀ ਕਰਨਾ ਕਾਨੂੰਨ ਅਤੇ ਵਿਰੋਧੀ ਹੁੰਦਾ ਹੈ। ਉਹਨਾਂ ਨੇ ਕਿਹਾ ਹੈ ਕਿ ਸਾਡਾ ਵਿਚਾਰ ਹੈ ਕਿ ਸੰਮਣ ਅਣਚਾਹੇ ਹਨ, ਕਿਉਂਕਿ ਸਾਬਕਾ ਮਿਨਿਸਟਰ ਜਾਂਚ ਦੇ ਸਬੂਤ ਇਕੱਠੇ ਕਰਨ ਵਿੱਚ ਸਹਿਯੋਗ ਕਰਨਾ ਜਾਰੀ ਰੱਖ ਰਹੇ ਹਨ। ਤੁਹਾਨੂੰ ਦੱਸ ਦਈਏ ਕਿ 7 ਅਗਸਤ ਨੂੰ ਜਾਂਚ ਲਈ ਸੱਦੇ ਗਏ ਚਾਰ ਸਿਆਸਤਦਾਨਾਂ ਨੇ ਸੱਦੇ ਨੂੰ ਠੁਕਰਾ ਦਿੱਤਾ ਸੀ, ਇਹ ਦਲੀਲ ਦਿੰਦੇ ਹੋਏ ਕਿ ਮੰਤਰੀਆਂ ਦੀ ਜਨਤਕ ਸੁਣਵਾਈ ਦੀ ਬਜਾਏ ਨਿੱਜੀ ਤੌਰ ਤੇ ਇੰਟਰਵਿਊ ਕੀਤੀ ਜਾਣੀ ਚਾਹੀਦੀ ਹੈ। ਉਹਨਾਂ ਦਾਅਵਾ ਕੀਤਾ ਸੀ ਕਿ ਨਿੱਜੀ ਇੰਟਰਵਿਊਆਂ ਦੇ ਵਿੱਚ ਪਹਿਲਾਂ ਤੋਂ ਪੁੱਛੇ ਗਏ ਸਵਾਲਾਂ ਨੂੰ ਦੁਹਰਾਉਣਾ ਪੁੱਛਗਿੱਛ ਦੁਆਰਾ ਪ੍ਰਦਾਨ ਕੀਤੇ ਗਏ ਸੰਖੇਪ ਦੇ ਅਨੁਸਾਰ ਜਾਣਕਾਰੀ ਪੂਰਨ ਹੋਣ ਦੀ ਬਜਾਏ ਪ੍ਰਦਰਸ਼ਨਕਾਰੀ ਹੋਵੇਗਾ। ਸੁਣਵਾਈ ਨੂੰ ਲਾਈਵ ਸਟ੍ਰੀਮ ਕਰਨ ਨਾਲ ਰਿਕਾਰਡਿੰਗਾਂ ਦੀ ਹੇਰਾਫੇਰੀ ਜਾਂ ਹੋਰ ਤਰੀਕੇ ਨਾਲ ਦੁਰਵਰਤੋਂ ਹੋਣ ਦੇ ਜੋਖਮ ਵੀ ਪੈਦਾ ਹੋਏ ਹਨ।
ਇਹ ਜੋਖਮ ਸੀ ਕਿ ਪਹਿਲਾਂ ਤੋਂ ਅਨੁਮਾਨ ਲਗਾਇਆ ਜਾ ਸਕਦਾ ਸੀ ਕਿ ਇਹ ਸਾਰੀ ਪ੍ਰਕਿਰਿਆ ਯੋਜਨਾਬੱਧ ਕੀਤੀ ਗਈ ਸੀ। ਸੰਭਾਵੀ ਦੁਰਵਿਵਹਾਰ ਬਾਰੇ ਵੀ ਚਿੰਤਾਵਾਂ ਸਨ। ਉਹਨਾਂ ਨੇ ਕਿਹਾ ਕਿ ਸਾਡੀ ਜੁਲਾਈ ਦੀ ਸੁਣਵਾਈ ਤੋਂ ਬਾਅਦ ਗਵਾਹਾਂ ਅਤੇ ਹੋਰਾਂ ਤੇ ਅਜਿਹੇ ਦੁਰਵਿਵਹਾਰ ਦੇ ਸਬੂਤ ਵੀ ਸਾਹਮਣੇ ਆਏ ਹਨ। ਆਰਡਨ ਦੇ ਬੁਲਾਰੇ ਨੇ ਪਹਿਲਾਂ ਜੁਲਾਈ ਦੇ ਵਿੱਚ ਕਿਹਾ ਸੀ ਕਿ ਉਹ ਕਮਿਸ਼ਨ ਨੂੰ ਸਬੂਤ ਪ੍ਰਦਾਨ ਕਰੇਗੀ, ਪਰ ਜਨਤਕ ਸੁਣਵਾਈ ਵਿੱਚ ਪੇਸ਼ ਹੋਣ ਲਈ ਉਹ ਵਚਨਬੱਧ ਬਿਲਕੁਲ ਵੀ ਨਹੀਂ ਹੈ। ਉਹਨਾਂ ਨੇ ਕਿਹਾ ਸੀ ਕਿ ਸਾਡੇ ਸਾਬਕਾ ਮੰਤਰੀ ਨਿੱਜੀ ਇੰਟਰਵਿਊਆਂ ਵਿੱਚ ਸਹਿਯੋਗ ਕਰ ਰਹੇ ਹਨ ਅਤੇ ਲੋੜ ਅਨੁਸਾਰ ਹੋਰ ਸਵਾਲਾਂ ਦੇ ਜਵਾਬ ਦੇਣ ਲਈ ਵੀ ਸਹਿਮਤ ਹੋਏ ਸਨ। ਰਾਸ਼ਟਰੀ ਸੰਸਦ ਮੈਂਬਰ ਅਤੇ ਸੀਨੀਅਰ ਪਾਰਟੀ ਆਗੂ ਕ੍ਰਿਸ ਬਿਸ਼ਪ ਨੇ ਕਿਹਾ ਕਿ ਸਾਬਕਾ ਕੋਵਿਡ-19 ਮੰਤਰੀ ਅਤੇ ਮੌਜੂਦਾ ਲੇਬਰ ਨੇਤਾ ਕ੍ਰਿਸ ਹਿਪਕਿੰਸ ਆਪਣੇ ਰਿਕਾਰਡ ਤੋਂ ਭੱਜ ਰਹੇ ਹਨ। ਇਸੇ ਦੌਰਾਨ ਐਕਟ ਨੇਤਾ ਡੇਵਿਡ ਸਮੋਰ ਨੇ ਕਿਹਾ ਹੈ ਕਿ ਇਨਕਾਰ ਦਾ ਮਤਲਬ ਹੈ ਕਿ ਹਿਪਕਿੰਸ ਵਿਰੋਧੀ ਧਿਰ ਦੇ ਨੇਤਾ ਵਜੋਂ ਕੰਮ ਕਰਨ ਦੇ ਯੋਗ ਹੀ ਨਹੀਂ ਹਨ। ਸਰਕਾਰ ਵਿੱਚ ਵਾਪਸ ਆਉਣ ਦੀ ਤਾਂ ਹੁਣ ਗੱਲ ਹੀ